ਨਾ ਚੀਨੀ, ਨਾ ਕੋਰਨ ਫਲੋਰ, ਨਾ ਹੀ ਕਸਟਰਡ ਪਾਊਡਰ, ਨਾ ਹੀ ਕਰੀਮ। ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਦੇ ਨਾਲ ਘਰ ਦੇ ਵਿੱਚ ਇਹ ਆਈਸਕ੍ਰੀਮ ਬਣਾ ਕੇ ਤਿਆਰ ਕਰੋ। ਖਾਣ ਨੂੰ ਇੰਨੀ ਟੇਸਟੀ ਲੱਗਦੀ ਆ ਕਿ ਅਗਰ ਤੁਸੀਂ ਇੱਕ ਵਾਰ ਬਣਾਓਗੇ ਨਾ, ਤਾਂ ਓਏ ਹੋਏ, ਤੁਸੀਂ ਬਾਰ-ਬਾਰ ਬਣਾਉਣੀ ਇਹੋ ਹੀ ਪਸੰਦ ਕਰੋਗੇ। ਇਹੀ ਫਲੇਵਰ ਦੀ ਤੁਸੀਂ ਬਾਰ-ਬਾਰ ਆਈਸਕ੍ਰੀਮ ਬਣਾ ਕੇ ਤਿਆਰ ਕਰੋਗੇ। ਬਹੁਤ ਹੀ ਸੌਫਟ, ਬਹੁਤ ਹੀ ਜ਼ਿਆਦਾ ਵਧੀਆ ਟੇਸਟ, ਬਿਲਕੁਲ ਸਿੰਪਲ ਇੰਗਰੀਡੀਅੰਟਸ ਦੇ ਨਾਲ ਤੁਸੀਂ ਬਣਾ ਕੇ ਘਰ ਦੇ ਵਿੱਚ ਤਿਆਰ ਕਰੋ, ਸਾਰੇ ਖੁਸ਼ ਹੋ ਕੇ ਖਾਵਣਗੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਹੱਸਦਾ ਵਸਦਾ ਰੱਖੇ। ਆਪਣੇ ਆਪਣੇ ਪਰਿਵਾਰਾਂ ਵਿੱਚ ਹੱਸਦੇ ਵਸਦੇ ਰਹੋ ਜੀ ਤੇ ਚੜ੍ਹਦੀ ਕਲਾ 'ਚ ਰਹੋ। ਕਾਰੋਬਾਰਾਂ 'ਚ ਵਾਹਿਗੁਰੂ ਵਾਧੇ ਕਰੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਇਹ ਤੁਸੀਂ ਦੇਖ ਰਹੇ ਹੋ ਖਰਬੂਜਾ, ਜਿਹਨੂੰ ਆਪਾਂ ਮੈਲਨ ਵੀ ਕਹਿੰਦੇ ਆ। ਖਰਬੂਜੇ ਦੀ ਬਣਾਉਣੀ ਆ ਜੀ ਅੱਜ ਆਪਾਂ ਆਈਸਕ੍ਰੀਮ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇੰਨੀ ਵਧੀਆ ਫਲੇਵਰਫੁੱਲ ਇਹ ਨਾ ਆਈਸਕ੍ਰੀਮ ਅਸੀਂ ਬਣਾ ਕੇ ਤਿਆਰ ਕਰਾਂਗੇ, ਜੋ ਕਿ ਤੁਸੀਂ ਜੇ ਇੱਕ ਵਾਰੀ ਬਣਾ ਲਈ ਨਾ, ਤੁਹਾਨੂੰ ਕੋਈ ਵੀ ਆਈਸਕ੍ਰੀਮ ਟੇਸਟੀ ਨਹੀਂ ਲੱਗੂਗੀ ਜਿੰਨੀ ਸਭ ਤੋਂ ਜ਼ਿਆਦਾ ਇਹ ਟੇਸਟੀ ਲੱਗੂਗੀ। ਸੋ ਜੀ ਖਰਬੂਜਾ ਲਿਆ ਮੈਂ, ਦੋ ਪੀਸ ਲਏ ਆ ਜੀ। ਇਹਨਾਂ ਨੂੰ ਇਸ ਤਰ੍ਹਾਂ ਕੱਟ ਕੇ ਇਹਨਾਂ ਦੇ ਜਿਹੜੇ ਬੀਜ ਆ, ਇਹ ਨਿਕਾਲ ਦੇਣੇ ਆ। ਬੀਜ ਨੂੰ ਤੁਸੀਂ ਸਿੱਟਣਾ ਨਹੀਂ, ਬੀਜਾਂ ਤੋਂ ਵੀ ਬਹੁਤ ਕੁਛ ਬਣ ਜਾਂਦਾ ਆ ਜੀ। ਇਹਨਾਂ ਬੀਜਾਂ ਨੂੰ ਤੁਸੀਂ ਧੋ ਕੇ ਸਾਫ਼ ਕਰਕੇ ਇਹਨਾਂ ਦੇ ਤੁਸੀਂ ਮਗਜ਼ ਕੱਢ ਸਕਦੇ ਆ, ਜਾਂ ਤੁਸੀਂ ਇਹਨਾਂ ਨੂੰ ਗ੍ਰੇਟ ਕਰਕੇ ਇਹਨਾਂ ਦਾ ਜਿਹੜਾ ਉਹ ਬੈਟਰ ਜਿਹਾ ਆ, ਉਹ ਤਿਆਰ ਕਰ ਸਕਦੇ ਆ। ਅਤੇ ਜੀ ਇਸ ਤਰ੍ਹਾਂ ਖਰਬੂਜੇ ਦੇ ਜਿਹੜੇ ਛਿਲਕੇ ਆ, ਇਹ ਉਤਾਰ ਲੈਣੇ ਆ। ਸਾਰੇ ਛਿਲਕੇ ਉਤਾਰ ਲਏ, ਦੇਖੋ ਇਸ ਤਰ੍ਹਾਂ। ਉਤਾਰਨ ਤੋਂ ਬਾਅਦ ਜੀ ਇਹਨਾਂ ਨੂੰ ਇਸ ਤਰ੍ਹਾਂ ਮੈਂ ਰਫਲੀ ਜਿਹਾ ਕੱਟ ਲੈਣਾ ਆ। ਦੇਖੋ ਇਸ ਤਰ੍ਹਾਂ, ਜਿਸ ਤਰ੍ਹਾਂ ਦੇ ਵੀ ਪੀਸ ਹੁੰਦੇ, ਜ਼ਿਆਦਾ ਵੱਡੇ ਨਹੀਂ ਕਰਨੇ, ਸਿੰਪਲ ਜਿਹੇ, ਨੋਰਮਲ ਜਿਹੇ, ਜਿਸ ਤਰ੍ਹਾਂ ਆਮ ਪੀਸ ਹੁੰਦੇ, ਜਿੱਦਾਂ ਆਪਾਂ ਆਲੂ ਕੱਟਦੇ ਆ ਨਾ ਛੋਟੇ ਪੀਸਿਸ, ਉਸੇ ਤਰ੍ਹਾਂ ਹੀ ਇਹ ਖਰਬੂਜਾ ਜਿਹੜਾ ਆ, ਇਹ ਸਾਰੇ ਪੀਸ ਕੱਟ ਲੈਣੇ ਆ। ਦੋਨੇ ਖਰਬੂਜੇ ਛਿੱਲ ਲੈਣੇ ਆ ਅਤੇ ਦੋਏ ਖਰਬੂਜੇ ਹੀ ਇਸੇ ਤਰ੍ਹਾਂ ਕੱਟ ਕੇ ਤਿਆਰ ਕਰ ਲੈਣੇ ਆ ਜੀ। ਆ ਦੇਖੋ, ਖਰਬੂਜਾ ਥੋੜ੍ਹਾ ਜਿਹਾ ਤੁਸੀਂ ਦੇਖ ਕੇ ਲੈਣਾ, ਇਹ ਬਹੁਤ ਵਧੀਆ ਸੀ, ਬਹੁਤ ਮਿੱਠਾ ਖਰਬੂਜਾ ਸੀ। ਕਈ ਵਾਰ ਖਰਬੂਜੇ ਫਿੱਕੇ ਆ ਜਾਂਦੇ, ਉਹਦੇ ਵਿੱਚ ਸਾਨੂੰ ਫਿਰ ਜਿਹੜੀ ਮਿਠਾਸ ਪਾਣੀ ਹੁੰਦੀ, ਉਹ ਜ਼ਿਆਦਾ ਪਾਣੀ ਪੈਂਦੀ, ਜੋ ਵੀ ਅਸੀਂ ਮਿੱਠੇ ਵਾਸਤੇ ਆਈਸਕ੍ਰੀਮ ਦੇ ਵਿੱਚ ਪਾਉਣਾ ਆ। ਅਤੇ ਇਸ ਤਰ੍ਹਾਂ ਜੀ ਮੈਂ ਸਾਰੇ ਖਰਬੂਜੇ ਕੱਟ ਲਏ ਦੋਨੋਂ। ਕੱਟਣ ਤੋਂ ਬਾਅਦ ਜੀ ਮੈਂ ਇੱਕ ਲਈ ਆ, ਇਹ ਡੱਬਾ ਲਿਆ ਆ ਅਤੇ ਇਹਦੇ ਵਿੱਚ ਇਹਨੂੰ ਬੰਦ ਕਰ ਦੇਣਾ ਡੱਬੇ ਦੇ ਵਿੱਚ ਢੱਕਣ ਲਗਾ ਕੇ। ਇਹਨੂੰ ਮੈਂ ਫਰੀਜ਼ਰ ਦੇ ਵਿੱਚ ਰੱਖਣਾ, ਫਰੀਜ਼ ਕਰਨਾ, ਜਿਸ ਫਰਿੱਜ ਦੇ ਉੱਪਰ, ਫਰੀਜ਼ਰ ਦੇ ਵਿੱਚ ਜਿੱਥੇ ਆਪਾਂ ਬਰਫ਼ ਜਮਾਉਂਦੇ ਹਾਂ। ਇਸ ਤਰ੍ਹਾਂ ਉਹਨੂੰ ਰੱਖਣ ਤੋਂ ਬਾਅਦ ਜੀ ਮੈਂ ਇਹਨੂੰ ਥੋੜ੍ਹਾ ਕੁ ਟਾਈਮ ਰੱਖਣਾ ਆ, ਤਕਰੀਬਨ 3 ਕੁ ਘੰਟੇ ਰੱਖਣਾ ਆ, 3 ਤੋਂ 4 ਘੰਟੇ। ਅਗਰ ਲਾਈਟ ਰਹਿੰਦੀ ਆ ਤਾਂ 3-4 ਘੰਟੇ ਰੱਖ ਸਕਦੇ ਆ, ਅਗਰ ਲਾਈਟ ਨਹੀਂ ਰਹਿੰਦੀ ਤਾਂ ਤੁਸੀਂ ਓਵਰਨਾਈਟ ਰੱਖ ਸਕਦੇ ਆ ਜਾਂ 5 ਤੋਂ 6 ਘੰਟੇ ਰੱਖ ਸਕਦੇ ਆ। ਅਤੇ ਇਹ ਮੈਂ ਇੱਕ ਜਿਹੜੀ ਆਈਸ ਟਰੇ ਹੁੰਦੀ ਆ, ਉਹਦੇ ਵਿੱਚ ਮੈਂ ਦੁੱਧ, ਸਿੰਪਲ ਦੁੱਧ ਜਿਹੜਾ ਹੁੰਦਾ ਆ, ਉਹ ਮੈਂ ਇਹਦੇ ਵਿੱਚ ਕੁਛ ਨਹੀਂ ਪਾਇਆ। ਇਸ ਤਰ੍ਹਾਂ ਉਹਨਾਂ ਨੂੰ ਵੀ ਆਈਸ ਕਿਊਬ ਬਣਾ ਲਈਆਂ ਅਤੇ ਇਹਨਾਂ ਨੂੰ ਮੈਂ ਤਕਰੀਬਨ ਇਹਨਾਂ ਨੂੰ ਓਵਰਨਾਈਟ ਰੱਖ ਲਿਆ ਸੀ, ਕਿਉਂਕਿ ਲਾਈਟ ਦਾ ਬਹੁਤ ਇਸ਼ੂ ਹੁੰਦਾ ਆ। ਓਵਰਨਾਈਟ ਰੱਖਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਪੀਸਾਂ ਦੇ ਵਿੱਚ ਪੂਰੀ ਤਰ੍ਹਾਂ ਬਰਫ਼ ਜੰਮ ਚੁੱਕੀ ਆ ਅਤੇ ਜਿਹੜੀਆਂ ਦੁੱਧ ਦੀਆਂ ਮਿਲਕ ਆਈਸ ਕਿਊਬ ਆ, ਉਹ ਵੀ ਤਿਆਰ ਹੋ ਚੁੱਕੀਆਂ ਆ। ਸੋ ਜੀ, ਇਹ ਜਿਹੜੇ ਪੀਸ ਆ, ਇਹਨਾਂ ਨੂੰ ਮੈਂ ਪੀਸ ਜਿਹੜੇ ਆ ਬਿਲਕੁਲ ਇਹ ਪੀਸਾਂ ਨੂੰ ਇਕੱਲੇ ਇਕੱਲੇ ਕਰਕੇ ਵਿੱਚ ਪਾਉਣਾ, ਕਿਉਂਕਿ ਬਰਫ਼ ਦੀ ਵਜ੍ਹਾ ਨਾਲ ਇਹ ਜੰਮ ਚੁੱਕੇ ਆ। ਅਤੇ ਪੀਸਾਂ ਨੂੰ ਆਪਾਂ ਇਸ ਤਰ੍ਹਾਂ ਇੱਕ ਇੱਕ ਪੀਸ ਕਰਕੇ ਹੱਥ ਦੇ ਨਾਲ ਇਸ ਤਰ੍ਹਾਂ ਤੁਸੀਂ ਤੋੜ ਲਓ ਅਤੇ ਇਹਦੇ ਵਿੱਚ ਪਾਉਂਦੇ ਜਾਣਾ, ਤਾਂ ਜੋ ਸਾਨੂੰ ਮਿਕਸ ਕਰਨ ਦੇ ਵਿੱਚ ਆਸਾਨੀ ਰਹੇ। ਬਹੁਤ ਵਧੀਆ ਫਲੇਵਰ ਆਉਂਦਾ ਹੈ। ਘੱਟ ਸਮਾਨ ਦੇ ਨਾਲ ਆਪਾਂ ਇਹ ਆਈਸਕ੍ਰੀਮ ਬਣਾ ਕੇ ਤਿਆਰ ਕਰ ਸਕਦੇ ਹਾਂ ਅਤੇ ਜੋ ਕਿ ਬਹੁਤ ਹੀ ਵਧੀਆ ਕੈਮੀਕਲ ਫਰੀ ਆ, ਕੋਈ ਕੈਮੀਕਲ ਨਹੀਂ ਪੈਂਦਾ, ਸੌਖੇ ਤਰੀਕੇ ਨਾਲ ਬਣ ਜਾਂਦੀ ਆ। ਇਹ ਜਿਹੜੀਆਂ ਆਪਾਂ ਮਿਲਕ ਵਾਲੀਆਂ ਆਈਸ ਕਿਊਬ ਆ, ਮੈਂ ਸਾਰੀਆਂ ਨਹੀਂ ਪਾਣੀਆਂ, ਥੋੜ੍ਹੀਆਂ ਜਿਹੀਆਂ ਰੱਖ ਲੈਣੀਆਂ, ਆਪਾਂ ਕਿਸੇ ਹੋਰ ਰੈਸਪੀ ਦੇ ਵਿੱਚ ਇਹਨਾਂ ਨੂੰ ਵਰਤ ਲਵਾਂਗੇ। ਅਤੇ ਥੋੜ੍ਹੇ ਜਿਹੇ ਮੈਂ ਇਹ ਜਿਹੜੇ ਇਹਦੇ ਪੀਸ ਆ, ਇਹਦੇ ਵੀ ਕੱਢ ਲਏ ਸੀਗੇ ਖਰਬੂਜੇ ਦੇ। ਇਸ ਤਰ੍ਹਾਂ ਮੈਂ ਤਕਰੀਬਨ 6 ਤੋਂ 7, ਕਿਉਂਕਿ ਜਿਹੜਾ ਮਿਲਕ ਸੀਗਾ ਸਾਡਾ ਫੁੱਲ ਫੈਟ ਮਿਲਕ ਸੀਗਾ। ਅਤੇ ਇਹਨੂੰ ਮੈਂ ਆਪਾਂ ਢੱਕਣ ਲਗਾ ਕੇ ਅਤੇ ਇਹਦੇ ਵਿੱਚ ਇਹ ਹੈਗੀ ਆ ਜੀ ਮੇਰੀ ਮਲਾਈ ਘਰ ਦੀ ਬਣਾਈ ਹੋਈ ਤਾਜ਼ੀ ਫਰੈਸ਼, ਸਿਰਫ ਇਹ ਅੱਜ ਦੀ ਦੁੱਧ ਦੀ ਮਲਾਈ ਆ। ਜਿਸ ਤਰ੍ਹਾਂ ਸ਼ਾਮ ਨੂੰ ਆਪਾਂ ਦੁੱਧ ਗਰਮ ਕਰਕੇ ਠੰਡਾ ਹੋਣ ਤੋਂ ਬਾਅਦ ਫਰਿੱਜ 'ਚ ਰੱਖਦੇ ਹਾਂ, ਸਵੇਰ ਨੂੰ ਉਹ ਮਲਾਈ ਜਿਹੜੀ ਆ ਮੈਂ ਕੱਢ ਲੈਂਦੀ ਹਾਂ ਅਤੇ ਉਹ ਬਿਲਕੁਲ ਮਲਾਈ ਪੂਰੀ ਤਰ੍ਹਾਂ ਆ ਜਾਂਦੀ ਆ ਦੁੱਧ ਦੇ ਉੱਪਰ ਅਤੇ ਉਹਨੂੰ ਕੱਢ ਲਿਆ। ਅਤੇ ਚੀਨੀ ਨਹੀਂ ਪਾਉਣੀ, ਇਹ ਪਾਇਆ ਜੀ ਮੈਂ ਕੰਡੈਂਸ ਮਿਲਕ ਪਾਉਣਾ ਆ ਜੀ। ਕੰਡੈਂਸ ਮਿਲਕ ਦੇ ਨਾਲ ਜਿਹੜਾ ਇਹਦਾ ਫਲੇਵਰ ਆ ਬਹੁਤ ਹੀ ਵਧੀਆ ਆਉਂਦਾ ਆ, ਇੱਕ ਕਰੀਮੀ ਫਲੇਵਰ ਆਉਂਦਾ ਆ। ਨਹੀਂ ਤੁਸੀਂ ਪਾ ਸਕਦੇ ਆ, ਤੁਸੀਂ ਚੀਨੀ ਜ਼ਿਆਦਾ ਚੀਨੀ ਪਾ ਲਓ ਅਤੇ ਨਾਲ ਮਿਲਕ ਪਾਊਡਰ ਪਾ ਲਓ। ਮੈਂ ਮਿਲਕ ਪਾਊਡਰ ਸਿਰਫ ਇੱਕ ਚਮਚ ਹੀ ਪਾਇਆ, ਕਿਉਂਕਿ ਮੈਂ ਪਾਤਾ ਸੀ ਕੰਡੈਂਸ ਮਿਲਕ ਅਤੇ ਮਲਾਈ। ਅਗਰ ਤੁਸੀਂ ਚੀਨੀ ਪਾਉਣੀ ਆ ਤਾਂ ਤੁਸੀਂ ਜਿਹੜਾ ਮਿਲਕ ਪਾਊਡਰ ਆ ਇਹ 4 ਤੋਂ 5 ਚਮਚ ਪਾ ਦਿਓ। ਲਓ ਜੀ, ਇਹਨੂੰ ਹੌਲੀ ਹੌਲੀ ਚਲਾ ਕੇ, ਰੁਕ ਰੁਕ ਕੇ ਚਲਾਉਣਾ ਆ। ਚਲਾਉਣ ਤੋਂ ਬਾਅਦ ਦੇਖੋ ਸਾਡਾ ਆਈਸਕ੍ਰੀਮ ਦਾ ਬੈਟਰ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ ਆ। ਬਿਲਕੁਲ ਰੁਕ ਰੁਕ ਕੇ ਇਹਨੂੰ ਚਲਾਉਣਾ, ਇੱਕ ਵਾਰ ਨਹੀਂ ਇੱਕਦਮ ਚਲਾਉਣਾ। ਅਤੇ ਥੋੜ੍ਹੀ ਜਿਹੀ ਚਲਾ ਲਈ, ਰੁਕ ਲਈ ਅਤੇ ਇਸ ਤਰ੍ਹਾਂ ਇਹ ਸਾਡੀ ਆਈਸਕ੍ਰੀਮ ਬਣਨ ਵਾਸਤੇ ਤਿਆਰ ਹੋ ਗਈ ਆ। ਬਹੁਤ ਵਧੀਆ। ਦੇਖੋ, ਇਸ ਤਰ੍ਹਾਂ ਹੀ ਖਾਣੀ ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਆ, ਇੰਜੋਏ ਕਰ ਸਕਦੇ ਆ। ਬਹੁਤ ਟੇਸਟੀ ਸੀ, ਟੇਸਟ ਕਰਕੇ ਦੇਖਿਆ ਸੀ ਅਸੀਂ ਥੋੜ੍ਹਾ ਜਿਹਾ, ਜਿਹੜੀ ਜੱਗ ਦੇ ਨਾਲ ਬਚੀ ਰਹਿ ਗਈ ਸੀ ਅਤੇ ਬਹੁਤ ਜ਼ਿਆਦਾ ਟੇਸਟੀ ਸੀ, ਫਲੇਵਰ ਬਹੁਤ ਵਧੀਆ ਆ ਰਿਹਾ ਸੀ। ਤੁਸੀਂ ਦੇਖ ਸਕਦੇ ਹੋ ਘੱਟ ਚੀਜ਼ਾਂ ਨਾਲ ਬਣਾਈ ਆ। ਹਲਕਾ ਜਿਹਾ ਇਹਨੂੰ ਆਪਾਂ ਟੈਪ ਟੈਪ ਕਰ ਲੈਣਾ ਤਾਂ ਜੋ ਇਹ ਪੂਰੀ ਤਰ੍ਹਾਂ ਸੈੱਟ ਹੋ ਜਾਵੇ। ਥੋੜ੍ਹੇ ਜਿਹਾ ਮੈਂ ਇਹਦੇ ਵਿੱਚ ਪਿਸਤਾ ਪਾਇਆ ਬਰੀਕ ਕੱਟਿਆ ਹੋਇਆ। ਤੁਸੀਂ ਗਾਰਨਿਸ਼ ਵਾਸਤੇ ਕੋਈ ਵੀ ਚੀਜ਼ ਪਾ ਸਕਦੇ ਹੋ ਜੀ। ਅਤੇ ਪਿਸਤਾ ਪਾਉਣ ਤੋਂ ਬਾਅਦ ਜੀ ਮੈਂ ਥੋੜ੍ਹੇ ਜਿਹੇ ਘਰ ਦੇ ਹੋਮਮੇਡ ਮੈਂ ਰੋਜ਼ ਪੈਟਲ, ਗੁਲਾਬ ਦੀਆਂ ਪੱਤੀਆਂ ਸੁਕਾ ਕੇ ਰੱਖੀਆਂ ਹੋਈਆਂ ਜੀ, ਉਹ ਪਾਤੀਆਂ ਗਾਰਨਿਸ਼ ਵਾਸਤੇ। ਤੇ ਇਹਨੂੰ ਹੁਣ ਆਪਾਂ ਇੱਕ ਪਲਾਸਟਿਕ ਦਾ ਕੋਈ ਪੇਪਰ ਲੈ ਲਓ, ਕਲਿੰਗ ਰੈਪ ਲੈ ਲਓ, ਕੋਈ ਵੀ ਲੈ ਲਓ ਪਲਾਸਟਿਕ ਦਾ, ਕੋਈ ਆਪਾਂ ਦੁੱਧ ਦੀ ਥੈਲੀ ਹੁੰਦੀ ਉਹਨੂੰ ਵੀ ਕੱਟ ਕੇ ਲੈ ਸਕਦੇ। ਇਹਨੂੰ ਪੂਰਾ ਇਹਦੇ ਉੱਪਰ ਲਗਾ ਦੇਣਾ ਆ ਤਾਂ ਜੋ ਜਿਹੜੇ ਇਹਦੇ ਆਈਸ ਕ੍ਰਿਸਟਲ ਨਾ ਬਣਨ। ਵੈਸੇ ਆਈਸ ਕ੍ਰਿਸਟਲ ਨਹੀਂ ਬਣਦੇ ਕਿਉਂਕਿ ਆਪਾਂ ਪਹਿਲਾਂ ਇਹਨੂੰ ਬਰਫ਼ ਬਣਾ ਲਈ ਸੀ ਇਹਨਾਂ ਦੀ ਵੀ। ਇਹਨਾਂ ਨੂੰ ਪਹਿਲਾਂ ਬਿਲਕੁਲ ਫਰੀਜ਼ਰ ਦੇ ਵਿੱਚ ਲਗਾ ਕੇ ਹੀ ਇਹਨਾਂ ਨੂੰ ਦੁਬਾਰਾ ਆਪਾਂ ਪੀਸ ਕੇ ਤਿਆਰ ਕੀਤਾ ਸੀ। ਤੇ ਇਹਨੂੰ ਵੀ ਮੈਂ ਓਵਰਨਾਈਟ ਹੀ ਰੱਖਿਆ, 5 ਤੋਂ 6 ਘੰਟੇ ਰੱਖ ਲਓ ਜਾਂ ਤੁਸੀਂ ਪੂਰੀ ਰਾਤ ਰੱਖ ਲਓ, ਕਿਉਂਕਿ ਫਰਿੱਜ ਘੱਟ ਖੁੱਲ੍ਹਦੀ ਰਾਤ ਦੇ ਸਮੇਂ, ਤੋਂ ਬਹੁਤ ਜਲਦੀ ਇਹ ਫਰੀਜ਼ਰ ਦੇ ਵਿੱਚ ਇਹਨੂੰ ਰੱਖਣਾ ਤੁਸੀਂ। ਆਹ ਲਓ ਜੀ, ਸਾਡੀ ਆਈਸਕ੍ਰੀਮ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਈ ਆ। ਬਹੁਤ ਹੀ ਵਧੀਆ, ਬਹੁਤ ਹੀ ਫਲੇਵਰਫੁੱਲ, ਬਿਲਕੁਲ ਪੂਰੀ ਤਰ੍ਹਾਂ ਜੰਮ ਚੁੱਕੀ ਆ। ਹੁਣ ਮੈਂ ਇਹਨੂੰ ਕਰਾਂਗੀ ਇੱਕ ਸਰਵਿੰਗ ਬਾਊਲ ਦੇ ਵਿੱਚ ਇਹਨੂੰ ਮੈਂ ਸਰਵ ਕਰਾਂਗੀ ਜੀ। ਲਓ ਜੀ, ਦੇਖ ਸਕਦੇ ਹੋ ਤੁਸੀਂ ਇਹ ਕਿੰਨੀ ਵਧੀਆ ਪੂਰੀ ਤਰ੍ਹਾਂ ਪਰਫੈਕਟ ਜੰਮ ਚੁੱਕੀ ਹੈ ਇਸ ਤਰ੍ਹਾਂ। ਤੇ ਤੁਸੀਂ ਇੰਜੋਏ ਕਰੋ। ਕੋਈ ਵੀ ਘਰ ਦੇ ਵਿੱਚ ਕਿਸੇ ਦਾ ਵੀ ਦਿਲ ਕਰਦਾ ਆ, ਅੱਜ ਕੱਲ੍ਹ ਸਾਰਿਆਂ ਨੂੰ ਹੀ ਗਰਮੀ ਦੇ ਮੌਸਮ ਦੇ ਵਿੱਚ ਆਈਸਕ੍ਰੀਮ ਖਾਣੀ ਬਹੁਤ ਹੀ ਪਸੰਦ ਆ ਜੀ। ਤੁਸੀਂ ਬਣਾ ਸਕਦੇ ਆ ਇਸ ਤਰ੍ਹਾਂ ਤੇ ਸਾਰੇ ਵਾ ਤੁਸੀਂ ਇਸ ਤਰ੍ਹਾਂ ਇੰਜੋਏ ਕਰ ਸਕਦੇ ਆ, ਕਿਉਂਕਿ ਗਰਮੀ ਦੇ ਮੌਸਮ ਦੇ ਵਿੱਚ ਹਰ ਕਿਸੇ ਦਾ ਮਨ ਕਰਦਾ ਹੈ ਠੰਡੀ ਠੰਡੀ ਆਈਸਕ੍ਰੀਮ ਖਾਣ ਨੂੰ। ਜਦੋਂ ਆਪਾਂ ਬਾਹਰੋਂ ਆਉਂਦੇ ਹਾਂ, ਘੁੰਮ ਕੇ ਆਉਂਦੇ ਹਾਂ, ਅਸੀਂ ਕਹਿੰਦੇ ਹਾਂ ਕਿ ਆਈਸਕ੍ਰੀਮ ਹੋਣੀ ਚਾਹੀਦੀ ਆ ਤੇ ਆਈਸਕ੍ਰੀਮ ਇਹੀ ਤੁਸੀਂ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਕੋਈ ਇਹਦਾ ਡਰ ਨਹੀਂ, ਕੋਈ ਕੈਮੀਕਲ ਨਹੀਂ, ਬਿਲਕੁਲ ਕੈਮੀਕਲ ਫ੍ਰੀ ਆਈਸਕ੍ਰੀਮ ਆ। ਬੱਚੇ ਹੋਣ, ਅਸੀਂ ਹੋਈਏ ਜਾਂ ਬਜ਼ੁਰਗ ਹੋਣ ਜਾਂ ਕੋਈ ਸਾਡੇ ਘਰ ਦੇ ਵਿੱਚ ਗੈਸਟ ਆ ਜਾਵੇ, ਕੋਈ ਵੀ ਆ ਜਾਵੇ, ਤੇ ਇਹ ਆਪਾਂ ਉਹਨਾਂ ਨੂੰ ਘਰੇ ਬਣਾ ਕੇ ਤਿਆਰ ਕਰਕੇ ਖਿਲਾ ਸਕਦੇ ਹਾਂ, ਕਿਉਂਕਿ ਘਰ ਦੇ ਵਿੱਚ ਜੋ ਮਹਿਮਾਨ ਆਉਂਦੇ ਆ, ਸਾਡੇ ਘਰ ਦੇ ਵਿੱਚ ਗੈਸਟ ਆਉਂਦੇ ਆ, ਉਹ ਵੀ ਰੱਬ ਦਾ ਰੂਪ ਹੁੰਦੇ ਆ। ਜਦੋਂ ਵੀ ਕੋਈ ਕਿਸੇ ਦੇ ਘਰ ਗੈਸਟ ਆਉਂਦਾ ਜੀ, ਮੱਥੇ 'ਤੇ ਵੱਟ ਨਹੀਂ ਪਾਉਣਾ ਚਾਹੀਦਾ। ਉਹ ਜਿਹੜਾ ਆਉਂਦਾ ਆ, ਉਹਦਾ ਰਿਜ਼ਕ ਵਾਹਿਗੁਰੂ ਪਹਿਲਾਂ ਹੀ ਉਸ ਘਰ ਦੇ ਵਿੱਚ ਲਿਆ ਦਿੰਦਾ ਆ। ਜੋ ਜੋ ਵੀ ਉਹਦੇ ਕਰਮਾਂ ਦੇ ਵਿੱਚ ਦਾਣਾ ਪਾਣੀ, ਜੋ ਵੀ ਖਾਣ ਵਾਲੀਆਂ ਚੀਜ਼ਾਂ ਹੁੰਦੀਆਂ ਆ, ਉਹ ਉਹ ਖਾ ਕੇ ਹੀ ਜਾਂਦਾ ਆ, ਕਿਉਂਕਿ ਵਾਹਿਗੁਰੂ ਨੇ ਉਹਦੇ ਕਰਮਾਂ 'ਚ ਲਿਖੀਆਂ ਹੁੰਦੀਆਂ ਆ। ਇਸ ਲਈ ਕਹਿੰਦੇ ਆ ਤੇ ਖਾਣੇ ਦਾਣੇ ਦਾਣੇ 'ਤੇ ਲਿਖਿਆ ਹੁੰਦਾ ਆ ਖਾਣੇ ਵਾਲੇ ਦਾ ਨਾਂ। ਸੋ ਜੀ, ਜਿਸ ਜਿਹਦੇ ਕਰਮਾਂ ਦੀ ਸੀ, ਉਹਨਾਂ ਨੇ ਖਾਧੀ ਆਈਸਕ੍ਰੀਮ। ਅਸੀਂ ਸੋਚਿਆ ਵੀ ਨਹੀਂ ਸੀਗਾ ਕਿ ਇਹ ਕਿ ਕੌਣ ਕੌਣ ਖਾ ਸਕਦਾ ਆ, ਪਰ ਅਸੀਂ ਸਾਡੀ ਸੋਚ ਤੋਂ ਵੱਧ ਜਿਨ੍ਹਾਂ ਨੂੰ ਆਪਾਂ ਨਹੀਂ ਵੀ ਸੋਚਿਆ ਸੀ, ਉਹਨਾਂ ਨੇ ਵੀ ਖਾਧੀ ਤੇ ਪਸੰਦ ਸਾਰਿਆਂ ਨੇ ਕੀਤੀ। ਬਹੁਤ ਸਾਰੇ ਖੁਸ਼ ਹੋਏ, ਪਸੰਦ ਕੀਤੀ। ਤੇ ਐਸੇ ਤਰ੍ਹਾਂ ਹੀ ਮੈਂ ਆਈਸਕ੍ਰੀਮ ਜਿਹੜੀ ਆ ਬਾਊਲ ਦੇ ਵਿੱਚ ਪਾਤੀ। ਬਾਕੀ ਦੀ ਜੀ ਮੈਂ ਥੋੜ੍ਹੀ ਜਿਹੀ ਹੋਰ ਇਹ ਅਲੱਗ ਡਿਸ਼ ਦੇ ਵਿੱਚ ਪਾਤੀ ਤੇ ਉਹੀ ਆਪਾਂ ਗਾਰਨਿਸ਼ ਕਰਨੀ ਆ ਇਹਦੇ ਵਿੱਚ ਰੋਜ਼ ਪੈਟਲ ਨਾਲ, ਗੁਲਾਬ ਦੇ ਪੱਤੀਆਂ ਦੇ ਨਾਲ। ਬਹੁਤ ਹੀ ਵਧੀਆ ਗੁਲਾਬ ਦੀਆਂ ਪੱਤੀਆਂ ਦਾ ਫਲੇਵਰ ਆਉਂਦਾ ਤੇ ਵਿੱਚ ਆਪਾਂ ਡਰਾਈ ਫਰੂਟ ਪਾਏ ਹੋਏ ਆ। ਕੋਈ ਐਸੈਂਸ ਪਾਉਣ ਦੀ ਜ਼ਰੂਰਤ ਨਹੀਂ, ਕੋਈ ਵੀ ਚੀਜ਼ ਪਾਉਣ ਦੀ ਜ਼ਰੂਰਤ ਨਹੀਂ। ਜਦੋਂ ਅਸੀਂ ਖਾਧੀ ਤਾਂ ਓਏ ਹੋਏ ਹੋਏ ਹੋਏ, ਯਕੀਨ ਜਾਣਿਓ ਇੰਨੀ ਟੇਸਟੀ ਸੀ, ਇੰਨਾ ਵਧੀਆ ਮੈਲਨ ਦਾ ਟੇਸਟ ਆ ਰਿਹਾ ਸੀ, ਖਰਬੂਜੇ ਦਾ ਟੇਸਟ ਆ ਰਿਹਾ ਸੀ ਤੇ ਬੜੀ ਖੁਸ਼ੀ ਹੋ ਰਹੀ ਸੀ ਕਿ ਇਹ ਆਈਸਕ੍ਰੀਮ ਅਸੀਂ ਘਰ ਦੇ ਵਿੱਚ ਬੜੇ ਆਸਾਨ ਤੇ ਸੌਖੇ ਤਰੀਕੇ ਦੇ ਨਾਲ ਬਣਾ ਸਕਦੇ ਹਾਂ। ਆਪਾਂ ਬਾਜ਼ਾਰ ਤੋਂ ਕਿਉਂ ਲੈਣ ਜਾਈਏ? ਇਹ ਆਈਸਕ੍ਰੀਮ ਬਣਾਓ, ਖਾਓ ਤੇ ਹਰ ਕੋਈ ਖਾ ਕੇ ਤੁਹਾਨੂੰ ਇਹੀ ਕਹੇਗਾ ਕਿ ਓਏ ਹੋਏ ਹੋਏ ਹੋਏ, ਕਿੱਥੋਂ ਮੰਗਵਾਈ ਆ? ਪਰ ਬਣਾਈ ਤੁਸੀਂ ਆਪ ਆ। ਤੁਸੀਂ ਆਪ ਬਣਾਓ, ਆਪ ਖਾਓ, ਚੰਗਾ ਖਾਓ, ਤੰਦਰੁਸਤ ਰਹੋ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਤੇ ਵੀਡੀਓ ਨੂੰ ਜੇਕਰ ਪਹਿਲੀ ਵਾਰੀ ਤੁਸੀਂ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੈ, ਉਹਨਾਂ ਨੂੰ ਵੀ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ। ਤੇ ਮੈਂ ਹੁਣ ਤੁਹਾਨੂੰ ਮਿਲਦੀ ਹਾਂ ਨੈਕਸਟ ਵੀਡੀਓ ਦੇ ਵਿੱਚ, ਨਵੀਂ ਰੈਸਪੀ ਲੈ ਕੇ ਆਵਾਂਗੀ। ਤੇ ਜੀ ਆਹ ਦੇਖੋ ਆਈਸਕ੍ਰੀਮ, ਵਾਓ, ਬਹੁਤ ਟੇਸਟੀ ਬਣੀ ਆ। ਹਰ ਤਰ੍ਹਾਂ ਦੇ ਫਲੇਵਰ ਆ ਰਹੇ ਆ। ਕੋਈ ਅਸੀਂ ਇਹਦੇ ਵਿੱਚ ਫਲੇਵਰ ਨਹੀਂ ਪਾਇਆ, ਕੋਈ ਇਲਾਇਚੀ ਨਹੀਂ ਪਾਈ, ਕੁਛ ਨਹੀਂ ਪਾਇਆ। ਸਿਰਫ ਅਸੀਂ ਨੈਚੁਰਲ ਖਰਬੂਜੇ ਦਾ ਟੇਸਟ ਇਹਦੇ ਵਿੱਚ ਲਿਆਂਦਾ ਹੈ, ਜੋ ਕਿ 101% ਪਰਫੈਕਟ ਆ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ, ਬਹੁਤ ਹੀ ਟੇਸਟੀ ਸੀ। ਇਹਦੇ ਵਿੱਚ ਜਿਹੜੀ ਮਿਠਾਸ ਸੀ ਬਿਲਕੁਲ ਬੈਲੈਂਸ ਸੀ, ਕਿਉਂਕਿ ਖਰਬੂਜਾ ਬਹੁਤ ਮਿੱਠਾ ਸੀ ਤੇ ਜੀ ਜਿਹੜਾ ਕੰਡੈਂਸ ਮਿਲਕ ਪਾਇਆ, ਇਸੇ ਕਰਕੇ ਅਸੀਂ ਥੋੜ੍ਹਾ ਜਿਹਾ ਮੈਂ ਉਹ ਘੱਟ ਪਾਇਆ ਸੀ। ਪਹਿਲਾਂ ਖਰਬੂਜਾ ਖਾ ਕੇ ਦੇਖ ਲੈਣਾ ਜੀ ਤੁਸੀਂ ਕਿ ਕਿੰਨਾ ਕੁ ਮਿੱਠਾ ਹੈ। ਘੱਟ ਮਿੱਠਾ ਹੈ ਤਾਂ ਜ਼ਿਆਦਾ ਕਰ ਦਿਓ ਥੋੜ੍ਹਾ ਜਿਹਾ, ਅਗਰ ਜ਼ਿਆਦਾ ਆ ਤਾਂ ਮਿੱਠਾ ਘੱਟ ਕਰ ਦਿਓ। ਓਕੇ ਜੀ, ਨੈਕਸਟ ਵੀਡੀਓ 'ਚ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।